ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭੋਤਨੀ ਬਾਈ ਕੋਲ ਮੱਝ ਆ, ਠੀਕ ਹੈ ਜੀ। ਥੋੜ੍ਹੇ ਦਿਨ ਹੀ ਲਊਗੀ ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਸਿੰਗ ਸੁੰਗ। ਤੇ ਬਾਕੀ ਆਪਾਂ ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ, ਪੁੱਛਦੇ ਹਾਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਹਰਦੀਪ ਸਿੰਘ ਜੀ, ਪਿੰਡ ਭੋਤਨਾ।
ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਨੰਬਰ 9501758005।
ਦੁਬਾਰੇ ਫਿਰ ਦੱਸ ਦਿਓ ਜੀ।
9501758005।
ਠੀਕ ਹੈ ਜੀ। ਹਾਂਜੀ, ਦੱਸੋ ਬਾਈ ਡਿਟੇਲ ਮੱਝ ਦੀ, ਕਿੰਨੇ ਕੁ ਦਿਨ ਰਹਿੰਦੇ ਆ ਜੀ?
ਮੱਝ ਦੇ ਬਈ ਯਾਰ ਲੈ ਜੂਗੀ 2-3 ਦਿਨ ਹਲੇ ਮੱਝ।
ਅੱਛਾ ਜੀ।
ਤੇ ਤੀਜੇ ਸੂਏ ਝੋਟੀ।
ਠੀਕ ਹੈ ਜੀ, ਦੁੱਧ ਕਿੰਨਾ ਕੱਢਿਆ ਜੀ ਪਿਛਲੇ ਵਾਰ?
ਦੁੱਧ ਇਹਨੇ ਆਪਣੇ ਕੋਲੇ 13 ਕਿਲੋ ਤੋਂ ਬਾਹਰ ਚੱਲੀ ਹੈ ਬਈ।
ਠੀਕ ਹੈ ਜੀ। ਰੇਟ ਰੂਟ ਵੀਰੇ ਦੱਸ ਦਿਓ ਕਿੰਨਾ।
ਰੇਟ ਬਾਈ ਇਹਦਾ ਲੈਣ ਦੇਣ 95,000 ਰੁਪਇਆ।
ਠੀਕ ਹੈ ਜੀ, ਮਾੜਾ ਖੋਲ ਕੇ ਦਿਖਾ ਦਿਓ ਜੀ।
ਦਿਖਾ ਦੇ।
ਬਾਈ ਦੇਖ ਸਕਦੇ ਹੋ, ਥਣ ਥੁਣ ਤੁਹਾਡੇ ਸਾਹਮਣੇ, ਲੰਮੇ ਥਣ ਲੱਗੇ ਵੇ ਆ। ਠੀਕ ਹੈ ਜੀ, ਬਾਈ ਕਹਿੰਦਾ 3-4 ਦਿਨ ਲੈ ਜੂ। ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਮੇਰੇ ਪਿੰਡ ਦੇ ਨਾਲ ਹੀ ਆ, ਬਖਤਗੜ੍ਹ ਦੇ ਨਾਲ ਪਿੰਡ ਭੋਤਨਾ ਜੀ। ਤੇ ਬਾਈ ਜੀ ਨਾਲ ਕੰਟੈਕਟ ਕਰਨਾ ਹੋਇਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355 ਜੀ। ਦੇਖ ਸਕਦੇ ਭਰਾ, ਠੀਕ ਹੈ। ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.